ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel Karanveer dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਇਹ ਆਪਾਂ ਤੁਹਾਨੂੰ ਬਾਹਮਣ ਵਾਲੇ ਤੋਂ ਵਿਖਾ ਰਹੇ ਹਾਂ, ਢਾਬ ਬਾਹਮਣ ਵਾਲਾ ਘੁਆਰ ਵਾਲਾ ਤੇ ਕੋਟਕਪੂਰੇ ਦੇ ਨਾਲ ਲੱਗਦਾ ਪਿੰਡ ਆ ਇਹ, ਜ਼ਿਲ੍ਹਾ ਫਰੀਦਕੋਟ। ਕਿਸਾਨ ਵੀਰੋ, ਜੇ ਆਪਾਂ ਤੁਹਾਨੂੰ ਅੱਜ ਗੱਲ ਕਰੀਏ, ਆਪਾਂ ਸਕਰੀਨ ਤੇ ਤੁਹਾਨੂੰ ਜਿਹੜੀ ਨਜ਼ਰ ਆ ਰਹੀ ਹੈ, ਇਹ ਵਹਿੜ ਦੂਜੇ ਸੂਏ ਆ ਤੇ ਇਹਦੇ ਦਸ ਦਿਨ ਹੁਣ ਬਾਕੀ ਹੈ। ਤੇ ਜੇ ਆਪਾਂ ਇਹਦੇ ਦੁੱਧ ਦੀ ਗੱਲ ਕਰੀਏ ਨਾ, ਦੁੱਧ ਇਹਨੇ ਪਹਿਲੇ ਸੂਏ ਪੱਚੀ ਛੱਬੀ ਲੀਟਰ ਦੇ ਨੇੜੇ ਤੇੜੇ ਦੁੱਧ ਇਹਨੇ ਦਿੱਤਾ ਹੈ ਤੇ ਹੁਣ ਇਹਦੇ ਤਕਰੀਬਨ ਹਫ਼ਤਾ ਬਾਕੀ ਹੈ। ਤੇ ਜੇ ਕਿਸੇ ਨੂੰ ਵੀ ਇਹ ਵਹਿੜ ਜਣੀ ਦੀ ਪਸੰਦ ਆਉਂਦੀ ਹੋਵੇ ਨਾ, ਤੇ ਤੁਸੀਂ ਫੋਨ ਨੰਬਰ ਆਪਾਂ ਸਕਰੀਨ 'ਤੇ ਦਿਆਂਗੇ ਤੇ ਇਹਦੇ ਨਾਲ ਕਨੈਕਟ ਕਰਕੇ ਤੇ ਫੋਨ 'ਤੇ ਕੋਈ ਰਹਿੰਦੀ ਗੱਲ ਹੋਵੇ ਤਾਂ ਤੁਸੀਂ ਜ਼ਰੂਰ ਪੁੱਛ ਸਕਦੇ ਆ। ਤੇ ਬਾਕੀ ਤੁਹਾਨੂੰ ਤੋਰ ਕੇ ਇਸੇ ਤਰ੍ਹਾਂ ਵਿਖਾਈ ਆ ਵੀ ਮੰਨ ਲਓ ਨਾ, ਸਾਰੇ ਐਂਗਲਾਂ ਤੋਂ ਪਸ਼ੂ ਦੀ ਜੱਜਮੈਂਟ ਆ ਜਾਂਦੀ ਹੈ। ਤੇ ਹੁਣ ਤੁਹਾਨੂੰ ਆਪਾਂ ਕੈਮਰਾ ਨੇੜੇ ਕਰਕੇ ਸਾਰਾ ਥਣ ਲੇਵੇ ਦੀ ਝਾਤ ਤੁਹਾਨੂੰ ਮਰਾਵਾਂਗੇ ਤੇ ਚਮਕ ਰੰਗ ਬਹੁਤ ਹੈ। ਇਹ ਥੋੜ੍ਹੀ ਜਿਹੀ ਕ੍ਰੋਸਪਣ ਹੈ ਤੇ ਗਰਮੀਆਂ ਦਾ ਜਾਣੀ ਦੀ ਇਹ ਤੋਹਫਾ ਹੀ ਹੈ ਤੇ ਥੋੜ੍ਹੀਆਂ ਜਿਹੀਆਂ ਭਲਾਂ ਮੰਨ ਲਓ ਤੇ ਆਈ ਗਰੰਟੀ ਵਾਲੇ ਥਾਂ। ਜੇ ਤੁਸੀਂ ਇਸ ਵਹਿੜ ਨੂੰ ਪਸੰਦ ਕਰਦੇ ਲੈਂਦੇ ਹਨਾ, ਤੇ ਤੁਹਾਨੂੰ ਜੋ ਚੀਜ਼ ਹੈਗੀ ਆ ਉਹੀ ਸਹੀ ਆ, ਉਹੀ ਤੁਹਾਨੂੰ ਦੱਸਾਂਗੇ। ਤੇ ਬਹੁਤ ਚੰਗੀ ਥੱਲੇ ਲੇਵੇ ਥਣ ਲੇਵੇ ਦੀ ਆ। ਹੁਣ ਦੇਖੋ ਜੀ, ਕੈਮਰਾ ਥੱਲੇ ਮਾਰਿਆ ਤੇ ਜਿਹੜਾ ਲੇਵਾ ਬਹੁਤ ਆ, ਥਣ ਵੀ ਮੋਟਾ ਮੋਟਾ ਲੱਗਿਆ। ਤੇ ਬਾਕੀ ਰਹਿੰਦੀ ਗੱਲ ਜਿਹੜੀ ਤੁਸੀਂ ਫੋਨ 'ਤੇ ਪੁੱਛ ਸਕਦੇ ਆ, ਤੇ ਫੋਨ ਨੰਬਰ ਚੁਰਾਸੀ ਤਿੰਨ ਸੌ ਸੱਤਰ ਬਾਹਠ ਅੱਠ ਸੌ ਸਤੱਤਰ ਤੇ ਬਾਈ ਹਰਪਾਲ ਸਿੰਘ ਦਾ ਫੋਨ ਨੰਬਰ ਹੈ। ਇਹਦੇ 'ਤੇ ਤੁਸੀਂ ਫੋਨ ਲਾ ਕੇ ਤੁਸੀਂ ਰਹਿੰਦੀ ਗੱਲਬਾਤ ਉਹ ਜ਼ਰੂਰ ਪੁੱਛ ਸਕਦੇ ਆ। ਤੇ ਬਾਕੀ ਤੁਸੀਂ ਦੇਖੋਗੇ ਹੁਣ ਵੀ ਇਹ ਠੰਡੀ ਸੀਲ ਬਹੁਤ ਹੈ, ਜਿਵੇਂ ਮਰਜ਼ੀ ਤੁਸੀਂ ਲੇਵੇ 'ਤੇ ਹੱਥ ਪੈਰ ਮਾਰੀ ਜਾਓ ਤੇ ਲੇਵੇ ਦੀ ਬਹੁਤ ਚੰਗੀ। ਬਾਕੀ ਆਪਣੀ ਵੀਡੀਓ ਐਂਡ ਤੱਕ ਦੇਖਣ ਲਈ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।